ਸਾਡੇ ਵਾਸਤੇ ਨਾ ਲਾ ਦਿਓ ਕਿਤੇ ਨਾ ਬਈ।
ਇਹਦਾ ਫਾਨਾ ਲਾਉਣਾ ਜੇ ਕਹਿੰਦਾ ਕੱਲੀ ਰਹਿ ਗਈ।
ਆਹੋ, ਵੱਢਾ ਕੇ ਲੈ ਕੇ ਇਹਦਾ ਲਾ ਲਿਆ ਜੀ।
ਬਸ ਇਹਦਾ ਫਾਨਾ ਲਾਉਣਾ।
ਆ ਗੁੱਲੀ ਦਾ ਕੱਢ ਲੈ, ਆ ਗੁੱਲੀ ਦਾ ਕੱਢ ਲੈ।
ਓਏ ਕਾਲੇ, ਆ ਗੁੱਲੀ ਘੜ ਕਹਿੰਦਾ।
ਕਿਉਂਕਿ ਝਾੜੂ ਤੇ ਗੁੱਲੀ ਠੋਕ ਦੇਵਾਂਗੇ, ਠੋਕ ਦੇਵਾਂਗੇ, ਠੋਕ ਦੇਵਾਂਗੇ।
ਸੌਂਗ ਦਾ ਕੀ ਦੇਖਣਾ ਹੈ?
ਇਹ ਚੱਕਰਾ ਸਾਹ ਦਾ।
ਸਰਕਾਰ ਮੁਰਦਾਬਾਦ, ਪੰਜਾਬ ਸਰਕਾਰ ਮੁਰਦਾਬਾਦ।
ਭਗਵਾਨ, ਤੇਰੇ ਝਾੜੂ 'ਚ ਗੁੱਲੀ ਠੋਕਣ ਵਾਸਤੇ ਅੱਜ ਰਾਮਗੜ੍ਹੀਆ ਬਰਾਦਰੀ ਇਕੱਠੀ ਹੋ ਗਈ ਆ। ਹੁਣ ਤੈਨੂੰ ਦੱਸ ਦਿਆਂਗੇ ਕਿ ਗੁੱਲੀ ਘਾੜੇ ਕੀ ਹੁੰਦੇ ਨੇ। ਇਹ ਜਿਹੜਾ ਤੁਹਾਨੂੰ ਹੰਕਾਰ ਅਣਪਚ ਹੋ ਗਈ ਆ, ਇਹਨਾਂ ਨੂੰ ਕੋਈ ਹਜਮ ਨਹੀਂ ਆਉਂਦੀ ਤਾਕਤ।
ਲੋਕ ਸਭਾ ਚੋਣਾਂ 2024 ਦੇ ਪ੍ਰਚਾਰ ਦੌਰਾਨ ਖਡੂਰ ਸਾਹਿਬ ਲੋਕ ਸਭਾ ਹਲਕੇ ਤੋਂ ਆਮ ਆਦਮੀ ਪਾਰਟੀ ਦੇ ਉਮੀਦਵਾਰ ਅਤੇ ਪੰਜਾਬ ਦੇ ਮੌਜੂਦਾ ਕੈਬਨਿਟ ਮੰਤਰੀ ਲਾਲਜੀਤ ਸਿੰਘ ਭੁੱਲਰ ਨੇ ਇੱਕ ਜਨਸਭਾ ਦੇ ਦੌਰਾਨ ਆਪਣੇ ਪਾਰਟੀ ਦੇ ਵਰਕਰਾਂ ਨੂੰ ਜਦੋਂ ਸੰਬੋਧਨ ਕੀਤਾ ਤਾਂ ਉਸ ਸਮੇਂ ਆਪਣੇ ਵਿਰੋਧੀਆਂ ਤੇ ਨਿਸ਼ਾਨਾ ਲਗਾਉਂਦੇ ਹੋਏ ਉਹਨਾਂ ਦੀ ਆਵਾਜ਼, ਉਹਨਾਂ ਦੀ ਜ਼ੁਬਾਨ ਇਸ ਤਰ੍ਹਾਂ ਫਿਸਲੀ ਕਿ ਉਹਨਾਂ ਨੇ ਆਪਣੇ ਵਿਰੋਧੀ ਤੇ ਕੁਝ ਜਾਤੀ ਸੂਚਕ ਸ਼ਬਦ ਬੋਲ ਦਿੱਤੇ ਅਤੇ ਜਿਸ ਕਰਕੇ ਰਾਮਗੜ੍ਹੀਆ ਭਾਈਚਾਰਾ ਅਤੇ ਸੁਨਿਆਰ ਸਵਰਨਕਾਰ ਭਾਈਚਾਰੇ ਦੇ ਲੋਕਾਂ ਵੱਲੋਂ ਇਸ ਗੱਲ ਦਾ ਕਾਫੀ ਜ਼ਿਆਦਾ ਵਿਰੋਧ ਕੀਤਾ ਗਿਆ। ਉਸ ਮੌਕੇ ਵੀ ਕਾਫੀ ਜ਼ਿਆਦਾ ਵਿਰੋਧ ਤੋਂ ਬਾਅਦ ਲਾਲਜੀਤ ਸਿੰਘ ਭੁੱਲਰ ਨੇ ਹਾਲਾਂਕਿ ਮਾਫੀ ਵੀ ਮੰਗ ਲਈ ਸੀ ਅਤੇ ਸਪਸ਼ਟੀਕਰਨ ਦਿੱਤਾ ਸੀ ਕਿ ਉਹ ਇਹ ਸ਼ਬਦ ਕਿਸੇ ਹੋਰ ਭਾਈਚਾਰੇ ਜਾਂ ਹੋਰ ਲੋਕਾਂ ਨੂੰ ਨਹੀਂ ਕਹਿ ਰਹੇ ਸਨ, ਉਹਨਾਂ ਨੇ ਸਿਰਫ ਇਹ ਸ਼ਬਦ ਆਪਣੇ ਵਿਰੋਧੀ ਹਰਿੰਦਰ ਸਿੰਘ ਗਿੱਲ ਨੂੰ ਆਖੇ ਸਨ ਤੇ ਜੇਕਰ ਕਿਸੇ ਨੂੰ ਇਸ ਗੱਲ ਦਾ ਬੁਰਾ ਲੱਗਿਆ ਤਾਂ ਉਹਨਾਂ ਨੇ ਬਿਨਾਂ ਸ਼ਰਤ ਹੱਥ ਜੋੜ ਕੇ ਮਾਫੀ ਮੰਗ ਲਈ ਸੀ। ਪਰ ਦੋਸਤੋ, ਜਿਵੇਂ ਜਿਵੇਂ ਚੋਣਾਂ ਨੇੜੇ ਆ ਰਹੀਆਂ ਹਨ, ਲੋਕਾਂ ਦਾ ਗੁੱਸਾ ਵੀ ਸਾਹਮਣੇ ਆ ਰਿਹਾ। ਉੱਥੇ ਹੀ ਖਡੂਰ ਸਾਹਿਬ ਲੋਕ ਸਭਾ ਹਲਕੇ ਤੋਂ ਰਾਮਗੜ੍ਹੀਆ ਭਾਈਚਾਰੇ ਦੇ ਲੋਕਾਂ ਵੱਲੋਂ ਬੇਹੱਦ ਵੱਖਰੇ ਤਰੀਕੇ ਦੇ ਨਾਲ ਅਤੇ ਜ਼ੋਰਦਾਰ ਰੋਸ ਪ੍ਰਦਰਸ਼ਨ ਕੀਤਾ ਗਿਆ ਲਾਲਜੀਤ ਸਿੰਘ ਭੁੱਲਰ ਦੇ ਖਿਲਾਫ, ਕਿਉਂਕਿ ਲੰਘੇ ਦਿਨੀ ਪੰਜਾਬ ਦੇ ਮੁੱਖ ਮੰਤਰੀ ਭਗਵੰਤ ਸਿੰਘ ਮਾਨ ਨੇ ਵੀ ਉਹਨਾਂ ਦੇ ਹੱਕ ਦੇ ਵਿੱਚ ਇਲਾਕੇ ਦੇ ਵਿੱਚ ਇੱਕ ਵੱਡੀ ਰੈਲੀ ਨੂੰ ਸੰਬੋਧਨ ਕੀਤਾ ਸੀ। ਹਾਲਾਂਕਿ ਉਸ ਮੌਕੇ ਦਾ ਜੋ ਵਿਰੋਧ ਕਰਨ ਵਾਲੇ ਸਨ ਉਹਨਾਂ ਨੂੰ ਨਹੀਂ ਜਾਣ ਦਿੱਤਾ, ਪਰ ਇਸ ਮੌਕੇ ਹਲਕੇ ਦੇ ਵਿੱਚ ਵੱਖ-ਵੱਖ ਥਾਵਾਂ ਤੇ ਲੋਕਾਂ ਵੱਲੋਂ ਇਸ ਵਿਰੋਧ ਨੂੰ ਹੋਰ ਜ਼ਿਆਦਾ ਗਰਮ ਕੀਤਾ ਜਾ ਰਿਹਾ ਹੈ। ਦੋਸਤੋ, ਤੁਹਾਨੂੰ ਕੀ ਲੱਗਦਾ, ਖਡੂਰ ਸਾਹਿਬ ਲੋਕ ਸਭਾ ਹਲਕੇ ਤੋਂ ਕਿਸ ਪਾਰਟੀ ਦੀ ਜਿੱਤ ਹੋ ਸਕਦੀ ਹੈ ਅਤੇ ਪੰਜਾਬ ਦੇ ਮੁੱਖ ਮੰਤਰੀ ਭਗਵੰਤ ਸਿੰਘ ਮਾਨ ਦਾ ਜੋ ਨਾਅਰਾ ਹੈ ਇਸ ਵਾਰ 13-0, ਕੀ ਉਹ ਸੱਚਮੁੱਚ ਹੋਵੇਗਾ ਉਹ ਸਾਕਾਰ ਜਾਂ ਫਿਰ ਗਰਾਊਂਡ ਲੈਵਲ ਤੇ ਇਸ ਦੀ ਕੀ ਹਕੀਕਤ ਹੈ, ਤੁਹਾਨੂੰ ਕੀ ਲੱਗਦਾ ਹੈ? ਕਿਉਂਕਿ ਖਡੂਰ ਲੋਕ ਸਭਾ ਹਲਕੇ ਤੋਂ ਆਮ ਆਦਮੀ ਪਾਰਟੀ ਦੇ ਜਿੱਥੇ ਕੈਬਨਿਟ ਮੰਤਰੀ ਲਾਲਜੀਤ ਸਿੰਘ ਭੁੱਲਰ ਮੌਜੂਦ ਹਨ, ਹਾਲਾਂਕਿ ਉਹਨਾਂ ਦੀ ਟਿਕਟ ਤੇ ਵੀ ਹਜੇ ਅੰਦਰਲੀਆਂ ਖਬਰਾਂ ਇਹ ਆ ਰਹੀਆਂ ਹਨ ਕਿ ਸ਼ਾਇਦ ਉਹਨਾਂ ਦੀ ਟਿਕਟ ਬਦਲ ਕੇ ਇੱਕ ਸਮੇਂ ਤੋਂ ਪਹਿਲਾਂ ਰਿਟਾਇਰਮੈਂਟ ਲੈ ਚੁੱਕੇ IAS ਅਫਸਰ ਨੂੰ ਦੇ ਦਿੱਤੀ ਜਾਵੇ। ਤੁਹਾਨੂੰ ਕੀ ਲੱਗਦਾ, ਜੇਤੂ ਹੋਣਗੇ ਜਾਂ ਫਿਰ ਨਹੀਂ? ਕਿਉਂਕਿ ਕਾਂਗਰਸ ਅਤੇ ਅਕਾਲੀ ਦਲ ਨੇ ਹਾਲੇ ਆਪਣੇ ਪੱਤੇ ਖਡੂਰ ਲੋਕ ਸਭਾ ਹਲਕੇ ਦੇ ਵਿੱਚ ਨਹੀਂ ਖੋਲ੍ਹੇ ਹਨ, ਸੀਟ ਦਾ ਐਲਾਨ ਹਜੇ ਉਮੀਦਵਾਰ ਦਾ ਐਲਾਨ ਨਹੀਂ ਕੀਤਾ ਹੈ। ਉੱਥੇ ਹੀ BJP ਨੇ ਅਕਾਲੀ ਦਲ ਦੇ ਵਿੱਚੋਂ ਲੈ ਕੇ ਆਂਦੇ ਉਮੀਦਵਾਰ ਮੰਨਾ ਨੂੰ ਚੋਣ ਮੈਦਾਨ ਦੇ ਵਿੱਚ ਉਤਾਰਿਆ ਹੈ, ਪਰ ਗਰਾਊਂਡ ਲੈਵਲ ਤੇ ਮੰਨਾ ਦਾ ਵੀ ਕਾਫੀ ਜ਼ਿਆਦਾ ਵਿਰੋਧ ਹੋ ਰਿਹਾ ਹੈ, ਕਿਉਂਕਿ ਲੋਕਾਂ ਦਾ ਕਹਿਣਾ ਹੈ ਕਿ ਉਹਨਾਂ ਨੇ ਆਪਣੇ ਨਿੱਜੀ ਮੁਫਾਦ ਦੇ ਲਈ ਪਾਰਟੀ ਬਦਲੀ ਹੈ। ਦੋਸਤੋ, ਦੱਸ ਦਈਏ ਕਿ ਖਡੂਰ ਲੋਕ ਸਭਾ ਹਲਕੇ ਦੇ ਵਿੱਚ ਸਿੱਖ ਵੋਟ ਕਾਫੀ ਜ਼ਿਆਦਾ ਹੈ ਤੇ ਉੱਥੇ ਹੀ ਇਸ ਮੌਕੇ ਇੱਕ ਨੌਜਵਾਨ Amritpal Singh ਵੱਲੋਂ ਚੋਣ ਮੈਦਾਨ ਦੇ ਵਿੱਚ ਉਤਰਨ ਕਰਕੇ ਸਮੀਕਰਨ ਬਦਲਦੇ ਹੋਏ ਨਜ਼ਰ ਆ ਰਹੇ ਹਨ ਅਤੇ ਇਸ ਮੌਕੇ ਮੁਕਾਬਲਾ ਵੀ ਸਖਤ ਹੁੰਦਾ ਨਜ਼ਰ ਆ ਰਿਹਾ ਹੈ। ਤੁਹਾਨੂੰ ਕੀ ਲੱਗਦਾ ਹੈ ਕਿ ਕੌਣ ਜੇਤੂ ਹੋਵੇਗਾ ਖਡੂਰ ਲੋਕ ਸਭਾ ਹਲਕੇ ਤੋਂ? ਕਮੈਂਟ ਕਰਨਾ। ਆਓ ਤੁਹਾਨੂੰ ਇਸ ਮੌਕੇ ਵਿਰੋਧ ਦੀਆਂ ਕੁਝ ਤਸਵੀਰਾਂ ਵੱਲ ਲੈ ਚੱਲਦੇ ਹਾਂ ਤੇ ਤੁਹਾਨੂੰ ਕੀ ਲੱਗਦਾ ਲਾਲਜੀਤ ਸਿੰਘ ਭੁੱਲਰ ਵੱਲੋਂ ਜੋ ਸ਼ਬਦ ਆਖੇ ਗਏ ਸਨ ਉਹ ਸਹੀ ਸਨ ਜਾਂ ਫਿਰ ਉਹਨਾਂ ਨੇ ਅਣਜਾਣੇ ਦੇ ਵਿੱਚ ਇਹ ਸ਼ਬਦ ਬੋਲ ਦਿੱਤੇ ਸਨ ਆਪਣੇ ਵਿਰੋਧੀ ਦੇ ਲਈ? ਕਮੈਂਟ ਕਰ ਦੇਣਾ।
ਹੋਰ ਵੀ ਕੱਢਣੀ ਹੈ ਕੋਈ?
ਸਾਡੇ ਵਾਸਤੇ ਨਾ ਲਾ ਦਿਓ ਕਿਤੇ ਨਾ ਬਈ।
ਇਹਦਾ ਫਾਨਾ ਲਾਉਣਾ ਜੇ ਕਹਿੰਦਾ ਕੱਲੀ ਰਹਿ ਗਈ।
ਆਹ ਵੱਡਾ ਕੇ ਲੈ ਕੇ ਇਹਦਾ ਲਾ ਲਿਆ ਰੀ।
ਬਾ ਇਹਦਾ ਫਾਨਾ ਲਾਉਣਾ।
ਆ ਗੁੱਲੀ ਦਾ ਕੱਢ ਲੈ, ਆ ਗੁੱਲੀ ਦਾ ਕੱਢ ਲੈ।
ਓਏ ਕਾਲੇ, ਆ ਗੁੱਲੀ ਘੜ ਕਹਿੰਦਾ।
ਕਿਉਂਕਿ ਝਾੜੂ ਤੋਂ ਗੁੱਲੀ ਠੋਕ ਦੇਵਾਂਗੇ, ਠੋਕ ਦੇਵਾਂਗੇ, ਠੋਕ ਦੇਵਾਂਗੇ।
ਸੌਂਗ ਦਾ ਕੀ ਦੇਖਣਾ ਹੈ?
ਇਹ ਚੱਕਰ ਸਾਂ ਦਾ।
ਸਰਕਾਰ ਮੁਰਦਾਬਾਦ, ਪੰਜਾਬ ਸਰਕਾਰ ਮੁਰਦਾਬਾਦ।
Mann, ਤੇਰੇ ਝਾੜੂ 'ਚ ਗੁੱਲੀ ਠੋਕਣ ਵਾਸਤੇ ਅੱਜ ਰਾਮਗੜ੍ਹੀਆ ਬਰਾਦਰੀ ਇਕੱਠੀ ਹੋ ਗਈ ਆ। ਹੁਣ ਤੈਨੂੰ ਦੱਸ ਦਿਆਂਗੇ ਕਿ ਗੁੱਲੀ ਘਾੜੇ ਕੀ ਹੁੰਦੇ ਨੇ। ਇਹ ਜਿਹੜਾ ਤੁਹਾਨੂੰ ਹੰਕਾਰ ਅਣਪਚ ਹੋ ਗਈ ਆ, ਇਹਨਾਂ ਨੂੰ ਕੋਈ ਹਜਮ ਨਹੀਂ ਆਉਂਦੀ ਤਾਕਤ।